ਲਓ ਵੀ ਮਿੱਤਰੋ, ਮੀਂਹ ਆ ਗਿਆ।
ਆ ਗਿਆ ਮੀਂਹ ਮਿੱਤਰੋ।
ਤਰੀਕ ਅੱਠ ਮਈ ਤੇ ਹਵਾ ਵੀ ਫੁੱਲ ਆ ਤੇ ਮੀਂਹ ਵੀ ਲੈ ਪਿਆ ਹੁਣ ਕਿਰਾਂ ਮੋਟੀ ਕਣੀ ਦਾ।
ਉਧਰ ਵੀ ਰੱਖ ਹੁੰਦੀ ਹੈ ਮੀਂਹ ਤੋਂ ਬਾਅਦ।
ਕੋਈ ਨਹੀਂ, ਮੌਸਮ ਹੋ ਜਾਊਗਾ ਠੰਡਾ ਹੁਣ।
ਇਹ ਤਾਂ ਡੁੱਬੀ ਆਵਾਜ਼ ਤਾਂ ਨਹੀਂ ਖੁੱਲਾ।
ਦੱਸੋ ਫਿਰ ਕਿੱਥੇ ਕਿੱਥੇ ਹੈਗਾ ਮੀਂਹ?
ਹੁਣ ਥੋੜਾ ਕਿੱਥੇ ਆ?
ਪਿੰਡ ਗੋਨਿਆਣਾ ਕਲਾਂ 'ਚ ਤਾਂ ਆ ਗਿਆ ਫਿਰ ਮੀਂਹ। ਆਹ ਤਾਂ ਸਾਰੇ ਕਿਤੇ ਹੋਊਗਾ ਮੇਰੇ ਹਿਸਾਬ ਨਾਲ। ਹਵਾ ਵਾਲਾ ਕੰਮ ਭੈੜਾ ਹੈਗਾ, ਹਨੇਰੀ ਬਾਹਲੀ ਆ, ਤਾਂ ਹੀ ਮੀਂਹ ਵੀ ਨਹੀਂ ਸਿੱਧਾ ਕਣੀਆਂ ਨਹੀਂ ਆਉਂਦੀਆਂ ਆਵੇ, ਹਵਾ ਜੀ ਬਣ ਬਣ ਕੇ ਆਉਂਦੀ ਹੈ।
ਮੋਟਰਸਾਈਕਲ ਬਾਹਰ ਖੜਾ।
ਦੇਖੋ ਟੇਢੇ ਹੁੰਦੇ ਛਪਾਈਦੇ ਫਿਰ। ਐਨ ਪੂਰਾ ਹਨੇਰਾ। ਲਓ ਜੀ ਫੁੱਲ ਆ, ਮੀਂਹ ਤਾਂ ਹਟ ਗਿਆ ਤੇ ਹਨੇਰੀ ਉਵੇਂ ਉਵੇਂ ਹੀ ਆ। ਮੋਟਰਸਾਈਕਲ ਆਪਣੇ ਬਾਹਰ ਹੀ ਖੜ੍ਹਿਆ। ਹਾਂਜੀ, ਆਪਣਾ ਇੱਕ ਅੱਜ ਗੱਲ ਕਰਨੀ ਸੀਗੀ ਤੇ ਮਿਸਤਰੀ ਤੁਸੀਂ ਸਾਰਿਆਂ ਨੇ ਲਾਇਆ ਹੋਊਗਾ, ਕੋਠੀਆਂ ਵੀ ਪਾਈਆਂ ਹੋਣਗੀਆਂ, ਤੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਮੇਰੀ ਗੱਲ ਸਹੀ ਹੋਈ। ਬਾਕੀ ਮੈਂ ਤੁਹਾਨੂੰ ਪੁੱਛਦਾ ਹੀ ਆ ਵੀ ਜਿਵੇਂ ਨਕਸ਼ਾ ਆਪਣਾ ਸੀਗਾ ਚੌਦਾਂ ਸੌ ਵੀਹ ਸਕੁਏਅਰ ਫੁੱਟ ਦਾ, ਤੇ ਅੱਜ ਆਪਾਂ ਮਿਣਤੀ ਕੀਤੀ ਸੀਗੀ ਮਿਸਤਰੀ ਨੇ ਤੇ ਚੌਦਾਂ ਪੰਦਰਾਂ ਫੁੱਟ ਵਧਾ ਤਾ ਉਦੋਂ ਏਰੀਆ ਮਿਸਤਰੀ ਨੇ, ਤੇ ਜਾਂ ਤਾਂ ਇਹਦਾ ਮਤਲਬ ਵੀ ਕਮਰਿਆਂ 'ਚ ਫਰਕ ਪੈ ਗਿਆ, ਤੇ ਫਿਰ ਨਕਸ਼ੇ ਦਾ ਇਹਦਾ ਮਤਲਬ ਫਾਇਦਾ ਕੀ ਹੋਇਆ ਜਦੋਂ ਨਕਸ਼ਾ ਹੀ ਚੌਦਾਂ ਸੌ ਵੀਹ ਸਕੁਏਅਰ ਫੁੱਟ ਦਾ ਆਪਣਾ, ਤੇ ਰੇਟ ਵੀ ਫਿਰ ਚੌਦਾਂ ਸੌ ਵੀਹ ਸਕੁਏਅਰ ਫੁੱਟ ਦਾ ਹੀ ਹੋਊਗਾ, ਤੇ ਉਦੋਂ ਵਧਣ ਦਾ ਤਾਂ ਕੋਈ ਕੰਮ ਹੀ ਹੈ ਨਹੀਂ, ਵਧਣਾ ਤਾਂ ਇੱਕ ਫੁੱਟ ਵੀ ਨਹੀਂ ਚਾਹੀਦਾ ਸਹੀ ਮਾਇਨੇ ਜੇ ਆਪਾਂ ਦੇਖੀਏ। ਨਕਸ਼ੇ ਦਾ ਮਤਲਬ ਇਹੀ ਹੁੰਦਾ, ਜਦੋਂ ਨਕਸ਼ਾ ਮੂਹਰੇ ਰੱਖਤਾ ਮਿਸਤਰੀ ਦੇ, ਫਿਰ ਵਧਣ ਦਾ ਤਾਂ ਜਮਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਤੇ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਐਂ ਵੱਧ ਜਾਂਦਾ ਹੁੰਦਾ ਏਰੀਆ ਨਕਸ਼ੇ ਤੋਂ ਕਿ ਨਹੀਂ ਵੱਧਦਾ ਹੁੰਦਾ। ਤੇ ਇਹੀ ਗੱਲ ਕਰਨੀ ਸੀਗੀ ਮੈਂ ਵੀ ਆਪਣਾ ਚੌਦਾਂ ਸੌ ਵੀਹ ਸਕੁਏਅਰ ਫੁੱਟ ਦਾ ਨਕਸ਼ਾ ਸੀਗਾ, ਜਿਹੜਾ ਏਰੀਆ ਸੀਗਾ ਥੱਲੜੇ ਪੋਰਚ ਦਾ, ਜਿਹੜਾ ਕਮਰੇ ਕੁਮਰੇ ਸਾਰੇ ਪਾ ਕੇ, ਤੇ ਹੁਣ ਚੌਦਾਂ ਸੌ ਅਤੇ ਹੁਣ ਚੌਦਾਂ ਸੌ ਬਣ ਗਿਆ ਚੌਂਤੀ ਸਕੁਏਅਰ ਫੁੱਟ, ਚੌਦਾਂ ਸਕੁਏਅਰ ਫੁੱਟ ਵੱਧ ਗਿਆ। ਉਹਦਾ ਮਤਲਬ ਕੀ ਆ ਵਧਣ ਦਾ? ਅਤੇ ਇਹ ਕਮੈਂਟ ਕਰਕੇ ਦੱਸਿਓ ਵੀ ਉਹਦਾ ਰੇਟ ਦੇਣਾ ਹੁਣ ਮਿਸਤਰੀ ਨੂੰ ਕਿ ਨਹੀਂ ਦੇਣਾ, ਇਹ ਗੱਲ ਸਹੀ ਆ ਕਿ ਨਹੀਂ ਸਹੀ। ਵਧਣਾ ਵੈਸੇ ਇੱਕ ਸਕੁਏਅਰ ਫੁੱਟ ਵੀ ਨਹੀਂ ਚਾਹੀਦਾ, ਅੱਧਾ ਵੀ ਨਹੀਂ ਵਧਣਾ ਚਾਹੀਦਾ। ਇੱਕ ਸਕੁਏਅਰ ਫੁੱਟ ਤਾਂ ਛੱਡੋ, ਅੱਧਾ ਵੀ ਨਹੀਂ ਵਧਣਾ ਚਾਹੀਦਾ। ਅਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਲਓ ਜੀ, ਜਾਲੀ ਵਾਲੇ ਪੱਲੇ ਲਾ ਤੇ, ਅਤੇ ਹਜੇ ਸ਼ੀਸ਼ਾ ਤਾਂ ਪਾਇਆ ਨਹੀਂ, ਐਂ ਤਿਆਰ ਹੋਇਆ ਜਾਲੀ ਵਾਲਾ ਪੱਲਾ। ਇੱਥੇ ਡਬਲ ਜਾਲੀ ਪਾਤੀ ਅਤੇ ਇੱਧਰ ਹੈ ਆਹ ਗੋਲਾ ਜਿਹਾ ਲਾਤਾ। ਹਜੇ ਕੰਪਲੀਟ ਨਹੀਂ ਹੋਇਆ, ਡੋਰ ਕਲੋਜ਼ਰ ਵੀ ਲਾਉਣੇ ਆ। ਇੱਕ ਵਾਰ ਰਿਹਾ ਕਰੂਗਾ ਬੰਦ ਇੱਧਰਲਾ, ਅਤੇ ਇੱਧਰੋਂ ਆਹ ਸਮਰੈਕੇ ਵਾਲਾ ਬਾਰ ਰਿਹਾ ਕਰੂਗਾ ਬੰਦ, ਅਤੇ ਉੱਧਰਲੇ ਵਿੱਚ ਦੀ ਟੱਪਿਆ ਕਰਾਂਗੇ। ਬਸ ਇੰਨੇ ਥਾਂ ਇੰਨੇ ਥਾਂ ਵਿੱਚ ਦੀ ਆਰਾਮ ਨਾਲ ਬੰਦਾ ਟੱਪ ਜਾ ਕਰੂ। ਐਂ ਇੰਨਾ ਸੈੱਟ ਆ। ਇੱਕ ਆਹ ਬਾਹਰ ਉਹਦੀ ਖੋਲ੍ਹਿਆ ਕਰਾਂਗੇ ਜਦੋਂ ਕੋਈ ਚੀਜ਼ ਟਪਾਉਣੀ ਹੋਇਆ ਕਰੂਗੀ। ਇੱਧਰਲਾ ਵੀ ਦਿਖਾਉਣਾ ਮੈਂ ਬਾਹਰੋਂ। ਆਹ ਸ਼ੀਸ਼ੇ ਹਜੇ ਪਾਏ ਨਹੀਂ ਗੇ ਡਿਜ਼ਾਈਨ ਵਾਲੇ, ਇੱਕ ਦਿਨ ਦਾ ਕੰਮ ਹਜੇ ਬਾਕੀ ਰਹਿ ਗਿਆ। ਅੱਜ ਲਾਈਟ, ਹੁਣ ਲਾਈਟ ਕਰਕੇ ਥੋੜ੍ਹਾ ਜਿਹਾ ਕੰਮ ਬਚ ਗਿਆ। ਆਹ ਆਹ ਚੀਜ਼ ਆ, ਆਹ ਵੱਜਦੀ ਆ ਬਰਫੀ ਜਾਲੀ, ਥੱਲੇ ਮੱਛਰ ਜਾਲੀ, ਬਰੀਕ ਜਿਹੜੀ ਜਾਲੀ ਹੁੰਦੀ ਆ। ਆਹ ਲਾਇਆ ਗਾ ਹੈਂਡਲ ਆਪਾਂ ਸਟੀਲ ਦਾ ਇਹ ਸਾਰਾ। ਮੀਂਹ ਆ ਕੇ ਹਟ ਗਿਆ ਸੀਗਾ। ਅਤੇ ਸੱਚ ਹਾਂ, ਇੱਟਾਂ ਆਪਾਂ ਅੱਜ ਹੋਰ ਮੰਗਾ ਲਈਆਂ, ਕਿਉਂਕਿ ਕੰਧ ਕੰਧ ਉੱਚੀ ਕਰਨੀ ਆ। ਇੱਧਰ ਵੀ ਕੰਧ 'ਤੇ ਵਾਰ ਦੇਣੇ ਆ, ਇੱਧਰ ਵੀ ਕੰਧ 'ਤੇ ਵਾਰ ਦੇਣੇ ਆ। ਅਤੇ ਪੱਚੀ ਸੌ ਇੱਟ ਆਪਾਂ ਅੱਜ ਹੋਰ ਮੰਗਾ ਲਈ ਆ। ਹੁਣ ਮਿਸਤਰੀ ਆਪਾਂ ਹੋਰ ਲਾਵਾਂਗੇ, ਹੋਰ ਮਿਸਤਰੀ ਪੁੱਛ ਲਿਆ ਆਪਾਂ, ਉਹ ਪਰਸੋਂ ਚੌਥੇ ਤੱਕ ਉਹ ਮਿਸਤਰੀ ਲਾਵਾਂਗੇ। ਅਤੇ ਉੱਧਰ ਫਰਸ਼ ਵੀ ਲਾਉਣੀ ਆ ਉੱਧਰ ਪਰਲੇ ਪਾਸੇ, ਇੱਧਰ ਸੰਨ 'ਚ ਜਿਹੜਾ ਆਹ ਇੱਧਰ ਗਲੀ ਜਿਹੀ ਛੱਡੀ ਆਪਾਂ, ਤਿੰਨ ਕੁ ਫੁੱਟ ਥਾਂ ਛੱਡਿਆ, ਇੱਧਰ ਆਪਾਂ ਫਰਸ਼ ਲਾਉਣੀ ਹੈਗੀ, ਕਿਉਂਕਿ ਇੱਥੇ ਪਰਨਾਲਾ ਗਾ, ਤਾਂ ਕਰਕੇ ਪਾਣੀ ਵੱਜਦਾ ਕੰਧਾਂ 'ਚ, ਅਤੇ ਫਿਰ ਕੰਧਾਂ 'ਚ ਨਹੀਂ ਪਾਣੀ ਵੱਜਣ ਦੇਣਾ ਗਾ, ਅਤੇ ਫਰਸ਼ ਲਾਵਾਂਗੇ। ਤਾਂ ਕਰਕੇ ਫਿਰ ਇੱਟਾਂ ਆਪਾਂ ਹੋਰ ਮੰਗਾ ਲਈਆਂ ਅੱਜ, ਪੱਚੀ ਕੁ ਸੌ ਇੱਟ ਦਾ ਕੰਮ ਹੈਗਾ। ਕੁਛ ਆਪਣੇ ਕੋਲੇ ਪਈ ਹੈਗੀ ਪੰਜ ਕੁ ਸੌ ਇੱਟ, ਤਿੰਨ ਕੁ ਹਜ਼ਾਰ ਹੋ ਜੂਗੀ। ਅਤੇ ਇੱਧਰ ਬਣਾਵਾਂਗੇ ਰੈਂਪ ਆਪਾਂ, ਪਰਲੇ ਪਾਸੇ ਢਾਲ ਬਣਾਵਾਂਗੇ ਸਿੱਧੀ ਅਤੇ ਉਰਲੇ ਪਾਸੇ ਬਣਾਵਾਂਗੇ ਪੌੜੀਆਂ। ਢਾਲ ਉਨੀ ਕੁ ਬਣਾਵਾਂਗੇ ਜਿਵੇਂ ਗੱਡੀ ਗੁੱਡੀ ਲਾਉਣੀ ਹੋਵੇ, ਅਤੇ ਪੌੜੀਆਂ ਇੱਧਰ ਸਿੱਧੀਆਂ। ਆਹ ਗੇਟ ਨੂੰ ਸਾਹਮਣੇ ਨੂੰ ਆਪਾਂ ਬਣਾ ਲਾਂਗੇ ਪੌੜੀਆਂ, ਪੌੜੀਆਂ ਚੜ੍ਹਨ ਵਾਸਤੇ। ਇੱਧਰ ਦੀ ਪੌੜੀਆਂ ਚੜ੍ਹ ਜਾ ਕਰਾਂਗੇ ਅਤੇ ਇੱਧਰ ਦੀ ਕੋਈ ਮੋਟਰਸਾਈਕਲ ਜਾਂ ਹੋਰ ਚੀਜ਼ ਕੋਈ ਲਾਉਣੀ ਹੋਵੇ ਉਹ ਇੱਥੇ ਖੜ੍ਹਾ ਦਿਆ ਕਰਾਂਗੇ ਤਾਂ। ਹਾਂ, ਅਤੇ ਸ਼ੀਸ਼ਾ ਪਾਤਾ ਸਾਰਾ, ਆਹੀ ਸ਼ੀਸ਼ਾ ਰਹਿੰਦਾ ਜਿਹੜਾ ਇੱਥੇ ਵਾਲਾ ਆਹ ਚੀਜ਼। ਇੱਥੇ ਵੀ ਥੱਲੇ ਸੱਲ ਵੱਜ ਕੇ ਇੱਥੇ ਚਟਕਣੀ ਲੱਗੂਗੀ। ਆਹ ਪੱਲਾ ਬੰਦ ਹੀ ਰਿਹਾ ਕਰੂਗਾ ਅਤੇ ਉੱਧਰੋਂ ਆਹ ਪੱਲਾ ਬੰਦ ਰਿਹਾ ਕਰੂਗਾ। ਇੱਧਰ ਸਾਫ ਸਫਾਈਆਂ ਵੀ ਕਰਾਂਗੇ ਸ਼ੁਰੂ। ਆਹ ਹੈਗਾ ਬੁਰਸ਼, ਆਹ ਵੀ ਇੱਕ ਚੀਜ਼ ਲਿਆਂਦੀ ਆ, ਇਹ ਥੱਲੇ ਲੱਗੂਗਾ ਬਾਰ ਦੇ, ਜਿਹੜਾ ਬਾਹਰਲੇ ਬਾਰ ਆ, ਜਿਵੇਂ ਇੱਧਰਲਾ ਡਰਾਇੰਗ ਰੂਮ ਦਾ ਬਾਰ ਆ, ਇਹਦੇ ਬਾਹਰਲੇ ਪਾਸੇ ਲੱਗੂਗਾ ਅਤੇ ਇੱਕ ਹੋਰ ਹੈਗਾ ਇੱਥੇ ਲੱਗੂਗਾ। ਆਹ ਜਾਲੀ ਵਾਲੇ ਬਾਰ ਦੇ ਥੱਲੜੇ ਪਾਸੇ ਲਾਵਾਂਗੇ ਵੀ ਮਿੱਟੀ ਘੱਟਾ ਨਾ ਅੰਦਰ ਜਾਵੇ ਅਤੇ ਹੋਰ ਵੀ ਕੋਈ ਚੀਜ਼ ਅੰਦਰ ਨਾ ਜਾਵੇ ਜਿਹੜੀ ਵੀ ਕੀੜਾ ਮਕੌੜਾ, ਤਾਂ ਕਰਕੇ ਇਹ ਲਾਵਾਂਗੇ। ਬਾਕੀ ਇੱਧਰੋਂ ਕੰਮ ਕੰਪਲੀਟ ਹੋਇਆ ਹੀ ਪਿਆ ਸਾਰਾ। ਆਹ ਚੀਜ਼ ਆ, ਆਹ ਸਰੀਏ ਪਾਏ ਕਰਕੇ ਥੋੜ੍ਹੀ ਪਰਲੀ ਬਾਰੀ ਇਹ ਖੋਲ੍ਹਣ 'ਚ ਦਿੱਕਤ ਆਉਂਦੀ ਆ, ਪਰ ਆਪਾਂ ਕਿਹੜਾ ਖੋਲ੍ਹਣੀ ਹੈਗੀ, ਇਹ ਤਾਂ ਇੱਕ ਵਾਰੀ ਲਾ ਦਿੰਦੇ ਹਾਂ ਬਸ, ਅਤੇ ਉਦੋਂ ਬਾਅਦ ਖੋਲ੍ਹਣਗੇ ਖੋਲ੍ਹਣੀਆਂ ਨਹੀਂ ਹੁੰਦੀਆਂ ਇਹ। ਆਹ ਚੱਕੋ, ਆਹ ਡਿਜ਼ਾਇਨ ਬਣਾਇਆ ਕੰਘੀ ਗੋਲੇ ਦਾ, ਕੰਘ ਕੰਘੇ ਵਰਗਾ ਨਾ ਇਹ, ਤਾਂ ਕਰਕੇ ਕੰਘੀ ਗੋਲਾ ਵੱਜਦਾ ਹੈ।
ਆਹ ਲੱਕੜ ਆਪਣੇ ਕੋਲੇ ਵੱਧ ਗਈ। ਆਹ ਲੱਕੜ ਹੈਗੀ ਗੀ ਪੜਤਲ ਅਤੇ ਆਹ ਜੰਮੂ ਕੈਲ, ਘੱਟੋ ਘੱਟ ਚਾਰ ਹਜ਼ਾਰ ਪੰਤਾਲੀ ਸੌ ਦੀ ਲੱਕੜ ਆਪਣੇ ਕੋਲੇ ਵੱਧ ਗਈ। ਅਤੇ ਇਹ ਦੇਖਾਂਗੇ, ਵਾਪਸ ਕਰਾਂਗੇ। ਜੇ ਕਿਸੇ ਨੇ ਲੈਣੀ ਹੋਵੇ ਤਾਂ ਦੱਸ ਦਿਓ ਭਾਈ। ਅਤੇ ਫੈਵੀਕੋਲ ਵੀ ਆਪਣੇ ਕੋਲੇ ਵਧਿਆ ਪਿਆ, ਘੱਟੋ ਘੱਟ ਚਾਰ ਪੰਜ ਕਿੱਲੋ ਫੈਵੀਕੋਲ ਵਧਿਆ ਪਿਆ। ਉਹ ਆਪਣੇ ਕਿਸੇ ਕੰਮ ਨਹੀਂ, ਨਹੀਂ ਪਿਆ ਪਿਆ ਸੁੱਕ ਜੂਗਾ। ਅਤੇ ਜੇ ਕਿਸੇ ਨੇ ਆਪਣੇ ਇੱਥੋਂ ਪਿੰਡ 'ਚੋਂ ਕੰਮ ਚੱਲਦਾ ਹੋਵੇ ਲੱਕੜ ਦਾ ਤਾਂ ਦੱਸ ਦਿਓ, ਆਪਾਂ ਨੂੰ ਲੋੜ ਹੋਵੇ ਤਾਂ ਹਿਸਾਬ ਨਾਲ ਉਹਨੂੰ ਆਪਾਂ ਦੇ ਦਿਆਂਗੇ। ਆਹ ਕਿਸੇ ਕੰਮ ਨਹੀਂ ਹੁਣ। ਆਹ ਜਿਹੜੇ ਸਰਮਾਇਕੇ ਦੇ ਟੋਟੇ ਬਚੇ ਆ, ਘੱਟੋ ਘੱਟ ਛੇ ਛੇ ਇੰਚੀ ਦੇ, ਅੱਠ ਅੱਠ ਇੰਚੀ ਦੇ ਟੋਟੇ ਬਚੇ ਆ, ਇਹ ਕਿਸੇ ਕੰਮ ਨਹੀਂ ਗੇ ਹੁਣ, ਇਹ ਵੇਸਟੇਜ 'ਚ ਜਾਣਗੇ। ਆਹ ਚੀਜ਼ਾਂ ਸਾਰੀਆਂ ਜਾਲੀ ਵਾਲੇ ਪੱਲੇ 'ਤੇ ਲੱਗਦੀ ਨਹੀਂ ਸਰਮਾਇਕਾ, ਨਹੀਂ ਤਾਂ ਉਹ 'ਤੇ ਕੰਮ ਲੈ ਲੈਂਦੇ ਇਹ, ਉਹ 'ਤੇ ਨਹੀਂ ਲੱਗਦੇ ਇਹ, ਤਾਂ ਕਰਕੇ ਫਿਰ ਇਹ ਆਪਾਂ ਨੂੰ ਹੁਣ ਸਿੱਟਣੇ ਹੀ ਪੈਣੇ ਆ, ਨਹੀਂ ਤਾਂ ਜਾਲੀ ਵਾਲੇ ਪੱਲੇ 'ਤੇ ਤਾਂ ਸਰਮਾਇਕਾ ਲੱਗਦਾ ਹੀ ਨਹੀਂ ਹੁੰਦਾ, ਤਾਂ ਕਰਕੇ। ਡੋਰ ਕਲੋਜ਼ਰ ਕੱਲ੍ਹ ਨੂੰ ਲਾ ਦੇਣਗੇ, ਇਹ ਚੀਜ਼ ਆ। ਬਾਕੀ ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ ਅਤੇ ਹੁਣ ਆਪਾਂ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਅਤੇ ਜਦੋਂ ਕੰਮ ਕੰਪਲੀਟ ਹੋ ਜਾਊਗਾ ਕੱਲ੍ਹ ਨੂੰ, ਉਦੋਂ ਦਿਖਾਵਾਂਗੇ ਆਪਾਂ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।